ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਨ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂ, ਕਦੋਂ ਕੁ ਸੂਈ ਹੈ, ਕਿਹੜਾ ਸੂਆ, ਮਗਰ ਕੀ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢ ਦੂ, ਸਾਰਾ ਅੰਦਾਜ਼ਾ ਬਾਈ ਤੋਂ ਲੈ ਕੇ ਦੇਵਾਂ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬੂਟੇ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
7696502925 ਬਾਈ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਓਕੇ। ਹੂੰ ਹੂੰ
9 ਕਿਲੋਮੀਟਰ ਰਾਮਪੁਰਾ ਸ਼ਹਿਰ ਆਪਾਂ ਨੂੰ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਓਕੇ ਜੀ। ਕਿਵੇਂ ਰਹਿੰਦਾ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਬਾਈ।
ਓਕੇ ਜੀ,
10-15 ਮਿੰਟਾਂ 'ਚ ਆਪਣਾ ਮਾਲ ਵਿਕ ਜਾਂਦਾ ਬਾਈ।
ਓਕੇ ਜੀ। ਭਾਅ ਚ ਹੁੰਦਾ ਹਨਾ, ਸਾਫ ਸੁਥਰਾ ਹੁੰਦਾ।
ਭਾਜ ਹੁੰਦਾ, ਸਾਫ ਸੁਥਰਾ ਹੁੰਦਾ ਬਾਈ। ਦੁੱਧ ਵਾਲਾ ਜਾਨਵਰ ਹੁੰਦਾ ਆਪਣੇ ਕੋਲ।
ਓਕੇ ਜੀ। ਤੇ ਅੱਜ ਵੀਰੇ ਇੱਕ ਝੋਟੀ ਤੇ ਸੂਆ ਬਾਈ ਕਿਹੜਾ ਆ ਗਈ?
ਇੱਕ ਝੋਟੀ ਬਾਈ। ਦੂਜਾ ਬਾਈ, ਮੂੰਹੋਂ ਚਾਰ ਦੰਦ ਦਾ।
ਮੂੰਹੋਂ ਚਾਰ ਦੰਦ। ਕਦੋਂ ਕੁ ਸੂਪੀ ਜੀ ਇਹ?
ਇਹ ਬਾਈ ਮੰਨ ਲਓ ਵੀ ਰਾਤ ਸੂਈ ਆ 11-12 ਵਜੇ।
ਤੇ ਮਗਰ ਕੀ ਆ ਗਿਆ ਜੀ?
ਮਗਰ ਕੱਟੀ ਆ ਬਾਈ।
ਕੱਟੀ ਆ ਗਈ ਹੈ ਨਾ, ਚੰਗੀ ਦਿਖਾਓ ਮਾੜੀ।
ਕੱਟੀ ਬਹੁਤ ਚੰਗੀ ਆ। ਉਹ ਪੁੱਤ ਪਰੇ।
ਤੇ ਥਣ ਥੁਣ ਬੜਾ ਚੰਗਾ ਝੋਟੀ ਨੂੰ ਲੱਗਿਆ ਹਨਾ ਜੀ।
ਹਾਂ ਹਾਂ,
ਆਹ ਦੇਖੋ ਜੀ, ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਕੱਟੀ ਜੈਡ ਬਲੈਕ ਆ ਗਈ ਹੈ ਨਾ।
ਜੈਡ ਬਲੈਕ ਬਾਈ।
ਤੇ ਲਿਆਓ ਜੀ ਇਹਨੂੰ ਤੋਰਾ ਕਰਾ ਦਈਏ ਚੈੱਕ। ਤੇ ਕਿੱਥੋਂ ਕੁ ਤੱਕ ਦੁੱਧ ਨੂੰ ਜਾਵੜੂ ਬਾਈ?
ਦੁੱਧ ਬਾਈ ਵਗ ਜੂਗੀ 12 ਕਿਲੋ ਤੇ।
ਇਹ ਗੱਲਾਂ ਜਮਾ ਜਾਇਜ਼ ਆ ਹਨਾ।
ਹਾਂ
ਤੇ ਜੇ ਆਪਾਂ ਐਵੇਂ 15 15 ਕਹੀ ਜਾਈਏ ਕੋਈ ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ।
ਨਾ ਬਾਈ, ਜਿੰਨਾ ਦੇਊਗੀ। ਹੁਣ ਕੱਲ ਵਾਲੀ ਝੋਟੀ ਸੀ, ਉਹ 15 ਕਿਲੋ ਦੇਣੀ, 15 ਹੀ ਕਿਹਾ ਆਪਾਂ।
ਹਾਂ ਨਹੀਂ ਸਹੀ ਗੱਲ ਆ, ਜਿਹੜੀ ਚੀਜ਼ ਜਿੰਨੇ ਵਾਲੀ ਹੁੰਦੀ ਹੈ, ਜਿਹਨੇ ਜਿੰਨਾ ਭਾਰ ਚੱਕਣਾ ਉਨਾ ਹੀ ਚੱਕਣਾ।
ਹਾਂ, 12 ਕਿਲੋ ਆਰਾਮ ਨਾਲ ਦੇਈ ਜਾਣਾ ਠੰਡਾ।
ਤੇ ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਵਾ ਸਪੇਸ ਤੇ। ਬਾਕੀ ਦਾ ਯਾਰ ਸੀਲ ਗਰੀਬ ਬਹੁਤ ਆ ਹਨਾ।
ਸੀਲਗਰੀ ਬਹੁਤ ਬਾਈ।
ਓਕੇ ਜੀ।
ਹਾਂ
ਤੇ ਉਵੇਂ ਨਹੀਂ ਗੱਲ ਹੈਗਾ ਵੀ ਐਵੇਂ ਧੱਕੀ ਜੇ ਫਿਰੂਗੀ। ਤੇ ਸਾਫ ਸੁਥਰੀ ਹੈ ਜੀ।
ਨਾ ਬਾਈ ਨਹੀਂ।
ਸੂਆ ਰਹੀ ਨਾਲ ਦੂਜਾ, ਤੁਹਾਨੂੰ ਵੀ ਪਤਾ ਲੱਗੂਗਾ ਵੀ ਦੂਜਾ ਹੀ ਆ।
ਹਾਂ,
ਤੇ ਪਿੱਠ ਪੁੜੇ ਦੀ ਚੰਗੀ, 12 ਕਿਲੋ ਦੁੱਧ ਇਹਨੂੰ ਕੋਈ ਬਾਹਲੇ ਮਾਇਨੇ ਨਹੀਂ ਰੱਖਦਾ, ਦੇਣੇ ਦੇਣਾ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇ। ਮਗਰ ਕੱਟੀ। ਰੇਟ ਜਮਾ ਜਾਇਜ਼ ਹੋਊ, ਵੀਡੀਓ ਦੇ ਵਿੱਚ ਹੀ ਆਪਾਂ ਰੇਟ ਕਰਾ ਦਿਆਂਗੇ। ਕੱਲੀ ਕੱਲੀ ਜਾਣਕਾਰੀ ਲੈ ਲਿਓ, ਫੇਰ ਕਰ ਲਿਓ ਸੌਦਾ ਜੀ। ਛੱਡੋ ਜੀ ਬੱਚਾ।
3 ਕਿਲੋ ਵਾਂਗੂ ਬੋਲਾ ਕੱਢਿਆ ਹੋਇਆ।
ਮੈਂ ਕਿਹਾ ਯਾਰ ਉਹ ਤਾਂ ਦਿਸੀ ਜਾਂਦਾ ਵੀ ਵਿਹਲੀ ਹੋਈ ਵੀ ਆ ਹਨਾ।
ਹਾਂ
ਆਹ ਦੇਖੋ ਜੀ, ਸਾਫ ਸੁਥਰੀ ਆ, ਕੱਲਾ ਕੱਲਾ ਥਣ ਤੇ ਪੂਰੇ ਸਪੇਸ ਦੇ ਉੱਪਰ ਆ ਜੀ। ਆਹ ਦੇਖੋ ਵੀਰੋ, ਪਸਮੇ ਵੀਰੇ।
ਹਾਂ ਆ ਗਈ ਬਾਈ।
ਓਕੇ ਬੰਨ ਦਿਓ ਜੀ। ਕੱਲਾ ਕੱਲਾ ਥਣ ਲੱਗਿਆ ਜੀ। ਤੇ ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ। ਕਹਿਣ ਨੂੰ ਭਾਵੇਂ ਪਲੂਣ ਕਹਿਣ ਦੇ ਤਾਂ ਵੀ ਚੱਲਦੀ ਹੈ ਨਾ ਬਾਈ।
ਹਾਂ
ਓਕੇ ਜੀ। ਦੂਜਾ ਸੂਆ ਰੀਜਨ ਨਾਲ ਮਾਰੀ ਵੀਰੇ ਧਾਰਾਂ। ਆਹ ਦੇਖੋ ਹੂੰ, ਸਾਫ ਸੁਥਰੀ ਆ ਨਾ।
ਹਾਂ ਬਾਈ, ਲੈ
ਥੱਲੇ ਤਾਂ ਮੈਂ ਕਹਿੰਦਾ ਬੇਫਿਕਰ ਰਵੇ।
ਬੇਫਿਕਰ ਬਾਈ, ਤੜਕੇ ਖਾਲੀ ਹੋਈ ਬਾਈ ਝੋਟੀ ਬਸ।
ਜੇ ਕੋਈ ਵੀਰੇ ਆਨਲਾਈਨ ਮੰਗਾਉਂਦਾ ਓਕੇ ਜਮਾ 100 ਦੀ 100।
ਓਕੇ ਬਾਈ, ਭਾਰ ਪਿੱਛੇ ਦੀ ਗਾਰੰਟੀ ਹੋਊ, ਗੰਢ ਨਾੜ ਦੀ ਗਾਰੰਟੀ ਥਣ ਚ।
ਖੋਲਿਓ ਇੱਕ ਵਾਰੀ ਫੇਰ ਇਹਨੂੰ ਤੋਰਾ ਕਰਾ ਦਈਏ ਚੈੱਕ। ਧਾਰਾਂ ਧੁਰਾਂ ਦੀ ਓਕੇ ਜੀ, ਚਾਰੇ ਥਣ ਸਪੇਸ ਦੇ ਉੱਤੇ ਆ। ਆਵੇ ਤੇ ਝੋਟੀ ਨੇ ਪਸਮਾ ਕੀਤਾ, ਚਾਰੇ ਥਣ ਕਿੱਲੇ ਵਰਗੇ ਕਰਤੇ ਹਨਾ।
ਸਾਫ ਸੁਥਰੀ ਮੋੜ ਲਿਆ ਵੀਰੇ। ਕਿੰਨੇ ਕੁ ਪੈਸੇ ਲੈ ਲਾਂਗੇ ਫਿਰ ਇਹਦੇ?
ਇਹਦਾ ਬਈ ਮੁੱਲ ਦਾ ਕੋਈ 10 ਕਰਾ ਲਏ, 15 ਕਰਾ ਲਏ, ਲੱਖ ਦੀ ਝੋਟੀ ਦੇ ਦਾਂਗੇ।
ਮਾਨ ਸਨਮਾਨ ਮਾੜਾ ਮੋਟਾ?
ਮਾੜਾ ਮੋਟਾ ਹੋ ਜਾਊਗਾ ਬੂਟੇ, ਬਾਹਲਾ ਤਾਂ ਨਹੀਂ ਹੋਣਾ।
ਓਕੇ, ਕਿਉਂਕਿ ਪੰਜ ਪਹਿਲਾਂ ਹੀ ਛਡਵਾਤਾ ਨਾ।
ਹਾਂ।
ਆਹ ਦੇਖੋ ਜੀ, ਬਾਈ ਨੇ ਇੱਕ ਪੰਜ ਕਰਨਾ ਸੀ, ਆਪਾਂ ਕਿਹਾ ਵੀ ਨਹੀਂ, ਜਾਇਜ਼ ਜਿੱਥੇ ਤੈਨੂੰ ਬਣਦੇ ਆ ਦੇ ਦਿਓ। ਤੇ ਕਰ ਲਿਓ ਬਾਈ ਨਾਲ ਸੰਪਰਕ। ਇੱਕ ਪੰਜ ਜਮਾ ਜਮਾ ਜਮਾ, ਤੇ ਮਗਰ ਵੀ ਕੱਟੀ ਆ ਯਾਰ ਹਨਾ।
ਬਈ ਖਾ ਪੀ ਕੇ ਦੁੱਗਣੀ ਬਣ ਜਾਣੀ ਆ ਦੁੱਧ ਨਾਲ। ਇਹ ਬੋਲੇ ਚੋਂ ਖਾਲੀ ਆ ਸੁਬਾ। ਹਾਂ।
ਤੇ ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਜਾਉਂਦਾ। ਨੰਬਰ ਬੋਲੀ ਬਾਈ ਫੇਰ।
7696502925।
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।